ਨਵਾਂਸ਼ਹਿਰ 'ਚ ਬਲਾਚੌਰ ਦੇ ਕੋਲ ਇੱਕ ਭਿਆਨਕ ਹਾਦਸਾ ਹੋਇਆ ਹੈ। ਭਾਰਤੀ ਫੌਜ ਦਾ ਇੱਕ ਟਰੱਕ ਦੋ ਕਾਰਾਂ, ਡਸਟਰ ਅਤੇ ਮਾਂਝਾ ਦੇ ਨਾਲ ਟਕਰਾ ਗਿਆ। ਹਾਦਸੇ ਵਿੱਚ ਇੱਕ ਕਾਰ ਸਵਾਰ ਦੀ ਮੌਤ ਹੋਈ ਹੈ। ਪੁਲਿਸ ਮੁਤਾਬਕ ਇੰਡੀਕਾ ਮਾਂਝਾ ਕਾਰ ਦੀ ਤੇਜ਼ ਰਫ਼ਤਾਰ ਕਰਕੇ ਇਹ ਹਾਦਸਾ ਵਾਪਰਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਫੌਜੀ ਟਰੱਕ ਸ਼ਿਮਲੇ ਤੋਂ ਮਾਧੋਪੁਰ ਨੂੰ ਜਾ ਰਿਹਾ ਸੀ। ਉਸ ਵਿੱਚ ਪੰਜ ਜਵਾਨ ਸਵਾਰ ਸਨ। ਜਦੋਂ ਉਹ ਨਵਾਂਸ਼ਹਿਰ ਤੋਂ ਰੋਡ ਬਲਾਚੌਰ ਨੇੜੇ ਪਹੁੰਚੇ ਤਾਂ ਬਲਾਚੌਰ ਤੋਂ ਰੋਪੜ ਵੱਲ ਨੂੰ ਜਾ ਰਹੀ ਤੇਜ਼ ਰਫ਼ਤਾਰ ਇੰਡੀਕਾ ਮਾਂਝਾ ਤੇ ਡਸਟਰ ਗੱਡੀ ਨਾਲ ਟਕਰਾ ਗਈ। ਟੱਕਰ ਇੰਨੀ ਭਿਆਨਕ ਸੀ ਕਿ ਮਾਂਝਾ ਕਾਰ ਤਬਾਹ ਹੋ ਗਈ ਅਤੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਡਸਟਰ ਵਿੱਚ ਸਵਾਰਾਂ ਦਾ ਬਚਾਅ ਹੋ ਗਿਆ ਹੈ। ਹਾਦਸੇ ਕਾਰਨ ਸੜਕ ਤੇ ਲੰਮਾ ਜਾਮ ਲੱਗ ਗਿਆ।
ਕਿ ਇੱਕ ਗੱਡੀ ਹੈ ਜਿਹੜੀ ਇੰਡੀਗੋ, ਉਹ ਜਲੰਧਰ ਵਾਲੀ ਸਾਈਡ ਤੋਂ ਆ ਰਹੀ ਸੀਗੀ। ਦੂਜੇ ਪਾਸੇ ਆਰਮੀ ਦਾ ਜਿਹੜਾ ਵੱਡਾ ਟਰੱਕ ਆ, ਉਹ ਆ ਰਿਹਾ ਸੀ ਇੱਧਰੋਂ ਰੋਪੜ ਵਾਲੀ ਸਾਈਡ ਤੋਂ। ਜਿਹੜੀ ਇੰਡੀਗੋ ਕਾਰ ਵਾਲਾ ਇਕੱਲਾ ਬੰਦਾ ਉਹਨੂੰ ਚਲਾ ਰਿਹਾ ਸੀ, ਇੱਕ ਬੰਦਾ, ਉਹ ਤੇਜ਼ ਸਪੀਡ ਤੇ ਸੀ। ਉਹਨੇ ਇੱਕ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਿੱਧੀ ਟੱਕਰ ਜਿਹੜੀ ਆ ਉਹਦੀ ਆਰਮੀ ਵਾਲੀ ਗੱਡੀ ਅ, ਟਰੱਕ ਨਾਲ, ਆਰਮੀ ਦੇ ਨਾਲ ਹੋ ਗਈ ਹੈ ਸਿੱਧੀ ਟੱਕਰ, ਜਿਹਦੇ 'ਚ ਉਸ ਗੱਡੀ ਦਾ ਕਾਫੀ ਨੁਕਸਾਨ ਹੋਇਆ। ਉਹਦੇ 'ਚ ਉਸ ਬੰਦੇ ਦੀ ਜਿਹੜੀ ਡੈਥ ਹੋ ਗਈ ਹੈ ਜਿਹੜਾ ਗੱਡੀ ਚਲਾ ਰਿਹਾ ਸੀ। ਨਹੀਂ, ਹੋਰ ਇੱਕ ਮਾਈਨਰ ਜਿਹਾ ਸੀਗਾ ਉਹ। ਜਦੋਂ ਆਰਮੀ ਦੇ ਟਰੱਕ ਕੋਈ ਤਾਂ ਪਿੱਛੇ ਗੱਡੀ ਆ ਰਹੀ ਸੀਗੀ ਕੋਈ ਛੋਟੀ ਜਿਹੀ, ਉਹ ਕੋਈ ਜ਼ਿਆਦਾ ਨਹੀਂ ਹੈ, ਬਿਲਕੁਲ ਮਾਈਨਰ ਜਿਹਾ ਸਕ੍ਰੈਚ, ਉਹ ਕੋਈ ਜ਼ਿਆਦਾ ਵੈਰੀਫਾਈ ਨਹੀਂ ਹੋਇਆ ਹੈਗਾ, ਕਿਉਂਕਿ ਉਹਦੀ ਬਾਡੀ ਹੈ ਜਿਹੜੀ ਹਜੇ ਵੀ ਗੱਡੀ ਦੇ ਵਿੱਚ ਅ, ਕਾਫੀ ਜ਼ਿਆਦਾ ਫਸੀ ਹੋਈ ਹੈ ਤੇ ਉਹ ਜਦੋਂ ਹੁੰਦਾ ਉਸ ਤੋਂ ਬਾਅਦ ਵੈਰੀਫਾਈ ਹੋਇਆ।
ਨਵਾਂਸ਼ਹਿਰ ਤੋਂ ਸੁਖਜਿੰਦਰ ਸੁੱਖਾ ਦੀ ਰਿਪੋਰਟ, Punjab ਟੁਡੇ।